PUNJAB HEADLINE ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਅੰਜਲੀ। ਆਏ ਦਿਨ ਪੰਜਾਬ ਪੁਲਿਸ ਵਿਵਾਦ ਵਿੱਚ ਰਹਿੰਦੀ ਹੈ। ਇਸ ਤਰ੍ਹਾਂ ਦਾ ਮਾਮਲਾ ਇੱਕ ਲੁਧਿਆਣੇ ਤੋਂ ਆਇਆ ਹੈ, ਜਿੱਥੇ ਇੱਕ ਥਾਣੇਦਾਰ ਦੇ ਉੱਪਰ ਪੈਸੇ ਵਸੂਲਣ ਦੇ ਆਰੋਪ ਲੱਗੇ। ਲੁਧਿਆਣਾ ਦੇ ਮਹੱਲਾ ਗੁਰੂ ਹਰਗੋਬਿੰਦ ਸਿੰਘ ਨਗਰ ਵਿੱਚ ਕਰੀਬ ਇੱਕ ਮਹੀਨਾ ਪਹਿਲਾਂ ਇੱਕ ਅਸਲਮ ਨਾਮਕ ਵਿਅਕਤੀ ਦੇ ਉੱਪਰ ਜਾਨਲੇਵਾ ਹਮਲਾ ਹੋਇਆ ਸੀ ਅਤੇ ਮੈਡੀਕਲ ਕਰਵਾਉਣ ਤੋਂ ਬਾਅਦ ਅਸਲਮ ਅਗਲੇ ਦਿਨ ਆਪਣੀ ਸ਼ਿਕਾਇਤ ਦਰਜ ਕਰਵਾਉਣ ਲਈ ਥਾਣਾ ਜਗਤਪੁਰੀ ਚੌਂਕੀ ਵਿੱਚ ਪਹੁੰਚਿਆ, ਜਿੱਥੇ ਇੱਕ ਕੇਵਲ ਕ੍ਰਿਸ਼ਨ ਨਾਮਕ ਥਾਣੇਦਾਰ ਨੇ ਆਪਣੀ ਵਰਦੀ ਦਾ ਰੋਹਬ ਦਿਖਾਇਆ ਤੇ ਉਲਟਾ ਸ਼ਿਕਾਇਤ ਕਰਤਾ ਤੇ ਹੀ ਥੱਪੜ ਮਾਰ ਦਿੱਤਾ ਤੇ ਸ਼ਿਕਾਇਤਕਰਤਾ ਕੋਲੋਂ 4000 ਵੀ ਵਸੂਲ ਲਏ ਅਤੇ ਗਾਲੀ ਗਲੋਚ ਵੀ ਕੀਤੀ ਅਤੇ ਕੋਰੇ ਕਾਗਜ਼ ਉੱਪਰ ਸਾਈਨ ਵੀ ਕਰਵਾ ਲਏ ਤੇ ਸ਼ਿਕਾਇਤ ਵੀ ਕੀਤੀ ਗਈ। ਅਤੇ ਹੁਣ ਅਸਲਮ ਨੇ ਇਨਸਾਫ ਲਈ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਕੋਲੋਂ ਇਨਸਾਫ ਲਈ ਗੁਹਾਰ ਲਗਾਈ ਹੈ।
ਅਸੀਂ ਥੋੜ੍ਹੀ ਦੇਰ ਪਹਿਲਾਂ ਜਿਹੜਾ ਕਿ ਇਹਨਾਂ ਨਾਲ ਗੱਲਬਾਤ ਕੀਤੀ ਸੀ ਕਿ ਇਹਨਾਂ ਦੇ ਨਾਲ ਜਿਹੜਾ ਕਿ ਇੱਕ ਫੈਕਟਰੀ ਦੇ ਵਿੱਚ ਵੜ ਕੇ ਤਕਰੀਬਨ 8-10 ਬੰਦਿਆਂ ਵੱਲੋਂ ਜਿਹੜਾ ਕਿ ਤੇਜ਼ਧਾਰ ਹਥਿਆਰਾਂ ਦੇ ਨਾਲ ਫੈਕਟਰੀ ਦੇ ਅੰਦਰ ਜਾ ਕੇ ਹਮਲਾ ਕੀਤਾ ਗਿਆ ਸੀਗਾ, ਜਿਹੜਾ ਕਿ ਇੱਕ ਸ਼ਖਸ ਦੇ ਉੱਪਰ ਪੈਸੇ ਦੇ ਲੈਣ ਦੇਣ ਦੇ ਮਾਮਲੇ ਦੇ ਵਿੱਚ ਇੱਕ ਜਿਹੜੀ ਗੁੰਡਾਗਰਦੀ ਕੀਤੀ ਗਈ ਹੈ, ਜਿਸ ਸੰਬੰਧ ਥਾਣਾ ਜਗਤਪੁਰੀ, ਜਿਹੜਾ ਕਿ ਪੁਲਿਸ ਚੌਂਕੀ ਜਗਤਪੁਰੀ ਥਾਣਾ ਹੈਬੋਵਾਲ ਦੇ ਵਿੱਚ ਅਸੀਂ ਇਸ ਟਾਈਮ ਮੌਜੂਦ ਹਾਂ ਤੇ ਪਾਰਟੀ ਵੀ ਇੱਥੇ ਪਹੁੰਚ ਚੁੱਕੀ ਹੈ। ਸੋ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਅਸਲ क्या नाम है?
जी, मेरा नाम असलम है। हाँ जी।
जब ये झगड़ा हुआ उसके बाद आपने यहाँ पे पुलिस में शिकायत दर्ज करवाई, तो तब क्या हुआ बताइए उसको।
मैं पुलिस वाले के पास आए हैं, पुलिस वाले मेरे से 4000 रुपये लिए हुए हैं।
मतलब कौन से पुलिस वाले ने दी, नाम बताइए।
नाम केवल कृष्ण है।
केवल कृष्ण पुलिस वाले ने। कितने पैसे मांगे थे पुलिस वाले ने आपसे?
10,000 रुपये मांगे थे, मैंने 4000 रुपये दिए हैं।
10,000 रुपये मांगा था?
जी।
किस बात का 10,000?
जी, ये मामला के चक्कर में करा कि पैसे दो, पैसे चाहिए।
नहीं, आपने पैसे दे दिए तो उसने इस कंप्लेंटर तो आप हो, चोट आपके लगी है, तो पुलिस वाले पैसे किस बात के ले रहे?
कह रहा कि मेरा कोई काम नहीं कर रहा था।
अच्छा, काम
हाँ जी, काम हम कुछ नहीं कर रहा था, पर मैम पैसे अगर नहीं देते तो मेरा काम कुछ सुनवाई भी नहीं कर रहा था। वो लोग के पता नहीं पैसे उसे दिए होंगे सच, तो वो लोग का बात ज़्यादा सुन रहा था। हाँ जी।
आपसे मांगे थे कि अपनी मर्जी से दिए?
मैं मेरे से मांगा है, मैं दिया हूँ।
आपसे मांगा है। कितने पैसे की डिमांड की गई थी केवल कृष्ण पुलिस वाले की तरफ?
10,000 की डिमांड की गई थी, मैं 4000 रुपये दिया हूँ।
4000 ਰੁਪਏ दिया। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹ ਸ਼ਖਸ ਹੈ, ਇਹਨਾਂ ਦੇ ਉੱਪਰ ਜਿਹੜਾ ਕਿ ਇੱਕ ਤਾਂ ਦੇਖੋ ਮਾਹੌਲ ਜਿਹੜਾ ਪੰਜਾਬ ਦਾ ਕਿੰਨਾ ਖਰਾਬ ਹੋ ਚੁੱਕਾ ਹੈ ਕਿ ਇੱਕ ਤਰਫ ਜਿਹੜਾ ਕਿ ਸਰਕਾਰ ਵੱਲੋਂ ਜਿਹੜਾ ਕਿ ਪੁਲਿਸ ਨੂੰ ਜਿਹੜਾ ਕਿ ਇਸ ਕਰਕੇ ਰੱਖਿਆ ਜਾ ਕਿ ਲੋਕਾਂ ਦੀ ਜਿਹੜੀ ਕਿ ਸੁਰੱਖਿਆ ਹੋ ਸਕੇ, ਪਰ ਦੂਜੇ ਪਾਸੇ ਅਗਰ ਗੱਲ ਕਰੀਏ ਤੇ ਪੰਜਾਬ ਪੁਲਿਸ ਹਮੇਸ਼ਾ ਹੀ ਜਿਹੜਾ ਕਿ ਵਿਵਾਦਾਂ ਦੇ ਵਿੱਚ ਰਹਿੰਦੀ ਹੈ ਕਿਸੇ ਨਾ ਕਿਸੇ ਕਾਰਨ ਨੂੰ ਲੈ ਕੇ। ਹੁਣ ਜਿਹੜਾ ਇੱਦਾਂ ਦਾ ਮਾਮਲਾ ਇੱਕ ਸਾਹਮਣੇ ਆਇਆ ਹੈ ਕਿ ਇੱਕ ਕੰਪਲੇਂਟਰ ਜਿਹੜਾ ਹੈ, ਜਿਹਦੇ ਉੱਤੇ ਹਮਲਾ ਕੀਤਾ ਜਾਂਦਾ ਹੈ ਤੇਜ਼ਧਾਰ ਹਥਿਆਰਾਂ ਵੱਲੋਂ, ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਜਾਂਦਾ ਹੈ। ਅਗਰ ਉਹ ਸ਼ਖਸ ਜਿਹੜਾ ਆਪਣੀ ਕੰਪਲੇਂਟ ਲੈ ਕੇ ਥਾਣੇ ਜਾਂਦਾ ਹੈ ਤੇ ਥਾਣੇ ਦੇ ਮੁਲਾਜ਼ਮਾਂ ਵੱਲੋਂ ਜਿਹੜਾ ਕਿ ਪੈਸਿਆਂ ਦੀ ਡਿਮਾਂਡ ਕੀਤੀ ਜਾਂਦੀ ਹੈ। ਫਿਰ ਉਹਨਾਂ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਜੇ ਤੂੰ ਸਾਨੂੰ ਪੈਸੇ ਦਊਂਗਾ ਤਾਂ ਫਿਰ ਤੇਰੀ ਅਸੀਂ ਜਿਹੜੀ ਕਿ ਕਾਰਵਾਈ ਕਰਾਂਗੇ। ਫਿਰ ਇਹਨਾਂ ਵੱਲੋਂ ਜਿਹੜਾ ਕਿ 10,000 ਰੁਪਏ ਜਿਹੜਾ ਕਿ ਕੇਵਲ ਕ੍ਰਿਸ਼ਨ ASI ਵੱਲੋਂ ਜਿਹੜਾ ਕਿ ਮੰਗੇ ਜਾਂਦੇ ਨੇ, ਪਰ 10,000 ਉਸ ਸ਼ਖਸ ਦੇ ਕੋਲ, ਗਰੀਬ ਦੇ ਕੋਲ ਨਹੀਂ ਸੀਗੇ, ਜਿਹਨੇ ਕਿ ਸਿਰਫ 4000 ਰੁਪਏ ਨੂੰ ਦਿੱਤਾ, ਉਹਦੇ ਵੱਲੋਂ ਜਿਹੜਾ ਕਿ ਕਿਹਾ ਜਾਂਦਾ ਹੈ।
तो जब पैसों की डिमांड पुलिस वाले ने, एएसआई कृष्ण कुमार, जो केवल कृष्ण, क्या नाम बताया आपने? केवल कृष्ण, उसने जब पैसे मांगे थे, वो कैसे मांगे थे? फोन किया था कि आए थे आपके?
हम वो जो रिपोर्ट कराने जो आए थे तो उसी टाइम दिए थे।
यहाँ पे पकड़ाए हैं?
हाँ जी, हाँ जी।
थाने के अंदर?
थाने के अंदर।
थाने के अंदर आपने?
जी, 4000 रुपये पकड़ाए।
कितने पुलिस वाले आसपास मौजूद थे उस उनके सामने दिए?
तीन चार थे। जी।
ठीक है। ये झगड़ा हुआ, उसके बाद आपने शिकायत दर्ज करवाई है, तब आपके साथ कौन कौन बंदे यहाँ?
मेरे साथ मेरा सादत भाई था, मेरा साथ मेरा अंसार भाई था, मेरा साथ मेरा बाबू भी था। हाँ जी।
जब पैसे दिए, और कोई बंदा मौजूद था?
उस टाइम मौजूद कोई नहीं था जब मैं पैसे दिए।
आपसे लिए मतलब 4000?
जी।
हाँ जी भाईजान, तो आप ही की फैक्ट्री है जहाँ पे ये सब कारीगर आपके पास काम करते हैं, तो वहाँ पे जब ये झगड़ा हुआ था तब आप सर वहाँ पे मौजूद थे?
जी, मैं मौजूद था वहीं पे।
ठीक है, तो जो ये झगड़ा जो हुआ है, उस वक्त लड़के बाहर थे आपकी फैक्ट्री के या अंदर आकर के उन्होंने हमला किया?
पहले बाहर था, जब हल्ला होने लगा अंदर तो अंदर आ गए सारे।
अच्छा, अंदर आके कोई मारपीट की उन्होंने?
जी, मारपीट करके निकल गए सारे।
अच्छा, अंदर करके मारपीट करी। उसके बाद जो ये चोट लगी इसके सर पे, ये कहाँ पे लगी?
सर, ये तो बेहोश हो गया था।
नहीं, अंदर ही मारी थी उन्होंने?
जी, अंदर पे था, ये बेहोश हो गया था।
आपने हथियार देखे थे, कौन कौन से थे उनके पास?
जी, तरपाल था, तरपाल से और दात थे।
दात और किरपान वगैरह।
जी।
ਸੋ ਅਗਰ ਆਪਾਂ ਗੱਲਬਾਤ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਕਿ ਥਾਣੇ ਇੱਕ ਪਾਸੇ ਜਿਹੜਾ ਕਿ ਥਾਣਾ ਜਿਹੜਾ ਲੋਕਾਂ ਦੀ ਸੁਰੱਖਿਆ ਵਾਸਤੇ ਬਣਾਇਆ ਜਾਂਦਾ ਹੈ ਕਿ ਪੁਲਿਸ ਲੋਕਾਂ ਨੂੰ ਅਗਰ ਲੋਕਾਂ ਨਾਲ ਕੋਈ ਨਾ ਇਨਸਾਫੀ ਹੁੰਦੀ ਹੈ ਜਾਂ ਕੋਈ ਜੁਰਮ ਹੁੰਦਾ ਹੈ ਤੇ ਉਹਦੇ ਵਿੱਚ ਜਿਹੜਾ ਕਿ ਲੋਕਾਂ ਨੂੰ ਇਹ ਆਸ ਹੁੰਦੀ ਹੈ ਕਿ ਅਸੀਂ ਪੁਲਿਸ ਕੋਲ ਜਾਵਾਂਗੇ ਤੇ ਸਾਡੀ ਮਦਦ ਕੀਤੀ ਜਾਏਗੀ ਤੇ ਸਾਡੀ ਜਿਹੜੀ ਕਿ ਸੁਣਵਾਈ ਕੀਤੀ ਜਾਏਗੀ, ਕਿਉਂਕਿ ਅਗਰ ਗਰੀਬ ਬੰਦਾ ਜਿਹੜਾ ਹੈ ਉਹਦੇ ਤੇ ਆਸ ਜਿਹੜੀ ਇਹੀ ਹੁੰਦੀ ਹੈ ਕਿ ਮੇਰੇ ਉੱਤੇ ਅਗਰ ਕੋਈ ਹੱਤਿਆਚਾਰ ਹੁੰਦਾ ਜਾਂ ਕੋਈ ਹਮਲਾ ਹੁੰਦਾ ਹੈ ਜਾਂ ਕੋਈ ਨਾ ਇਨਸਾਫੀ ਹੁੰਦੀ ਹੈ ਤਾਂ ਬੰਦਾ ਪੁਲਿਸ ਕੋਲ ਜਾਂਦਾ ਹੈ ਕਿ ਮੇਰੇ ਨਾਲ ਜਿਹੜਾ ਕਿ ਨਾ ਇਨਸਾਫੀ ਕੀਤੀ ਜਾਵੇ, ਉਹਦੇ ਤੇ ਕਾਰਵਾਈ ਕੀਤੀ ਜਾਵੇ। ਪਰ ਦੂਜੇ ਪਾਸੇ ਅਗਰ ਦੇਖਿਆ ਜਾਵੇ ਕਿ ਜਿਹੜੇ ਪੁਲਿਸ ਵਾਲੇ ਨੇ, ਉਹਨਾਂ ਦੀਆਂ ਸ਼ਾਇਦ ਜਿਹੜੀਆਂ ਤਨਖਾਹਾਂ ਨੇ ਉਹ ਘੱਟ ਪੈਂਦੀਆਂ ਨੇ, ਜਿਹੜਾ ਕਿ ਗਰੀਬਾਂ ਦੇ ਲੋਕਾਂ ਤੋਂ ਜਿਹੜਾ ਕਿ ਪੈਸੇ ਲੁੱਟੇ ਜਾਂਦੇ ਨੇ। ਜਿਸ ਤਰ੍ਹਾਂ ਅਸਲਮ ਭਾਈ, ਆਪਕਾ ਨਾਮ? ਜਿਸ ਤਰ੍ਹਾਂ ਅਸਲਮ ਭਾਈ ਨੇ ਦੱਸਿਆ ਵਾ ਕਿ ਉਹਨਾਂ ਵੱਲੋਂ ਇੱਕ ਤਾਂ ਉਹਨਾਂ ਨੇ ਸ਼ਿਕਾਇਤ ਕੀਤੀ ਥਾਣੇ ਵਿੱਚ ਆ ਕੇ ਕਿ ਮੇਰੇ ਉੱਤੇ ਹਮਲਾ ਹੋਇਆ, ਜਿਹਦੇ ਉਹਨਾਂ ਦੇ ਕੋਲ ਸਬੂਤ ਵੀ ਨੇ, ਐਮਐਲਆਰ ਵੀ ਕੱਟੀ ਗਈ ਹੈ। ਪਰ ਉਸ ਤੋਂ ਬਾਅਦ ਜਿਹੜਾ ਕਿ ਏਐਸਆਈ ਥਾਣੇ ਦੇ, ਇਸੇ ਥਾਣੇ ਦੇ ਜਿਹੜਾ ਕਿ ਜਗਤਪੁਰੀ ਥਾਣੇ ਦੇ ਏਐਸਆਈ ਵੱਲੋਂ ਜਿਹੜਾ ਕਿ 10,000 ਰੁਪਏ ਦੀ ਮੰਗ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਇਸ ਗਰੀਬ ਬੰਦੇ ਵੱਲੋਂ ਜਿਹੜਾ ਕਿ ਪ੍ਰਵਾਸੀ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਸਰ, ਮੇਰੇ ਕੋਲ 10,000 ਰੁਪਇਆ ਤਾਂ ਨਹੀਂ ਹੈਗਾ, ਪਰ ਮੇਰੇ ਕੋਲ ਜਿਹੜਾ ਕਿ 4000 ਰੁਪਇਆ ਹੈਗਾ ਵਾ। ਫਿਰ ਜਿਹੜਾ ਉਹਨਾਂ ਕੇ 4000 ਰੁਪਇਆ ਦੇ ਦਿੱਤਾ ਜਾਂਦਾ ਹੈ।